ਸਰਕਾਰੀ ਵੱਜੀ ਆ ਬੰਦਿਆਂ ਦੇ ਵਿੱਚ, ਦੋ ਬੰਦਿਆਂ ਦੀ ਡੈਥ ਹੋ ਗਈ ਆ। ਜਦੋਂ ਆਏ ਸਾਨੂੰ ਪੁਲਿਸ ਵਾਲੇ ਆਉਂਦੇ ਆਂਦੇ ਆ ਵੀ ਤੇ ਲਾਸ਼ਾਂ ਗੱਡੀ 'ਚ ਪਾ ਕੇ ਤੇ ਝੋਨੇ 'ਚ ਡਿੱਗ ਪਈਆਂ। ਝੋਨੇ ਦੀ ਇਨਕੁਆਇਰੀ ਕਰੋ, ਕੋਈ ਵੀ ਬੂਟਾ ਝੋਨੇ ਦਾ ਬੱਚੇ ਦਾ ਡਿੱਗਾ ਵਾ। ਫਿਰ ਕਹਿ ਰਿਹਾ ਵੀ 130 ਦੀ ਸਪੀਡ ਤੇ ਮੋਟਰਸਾਈਕਲ ਸੀ, ਮੋਟਰਸਾਈਕਲ ਦਾ ਗਾੜੀ ਕੋਈ ਨੁਕਸਾਨ ਨਹੀਂ ਹੋਇਆ। ਅਸੀਂ ਤਾਂ ਸਰ ਆਣੇ ਇਹਨਾਂ ਦਾ ਪਰਚੀ ਹੋਵੇ, ਸਾਡੇ ਜਵਾਨ ਜਨ ਪੁੱਤ ਮਾਰਤੇ ਇਹਨਾਂ ਨੇ। ਇਹਨਾਂ ਨੇ ਕਿਹਦਾ ਡਰਿੰਕ ਕੀਤੀ, ਕੀ ਕੀਤੀ ਆ? ਸਾਡੇ ਕੋਲ ਨਾ ਤਾਂ ਕੋਈ ਡਰਾਈਵਰ ਮੱਥੇ ਲਾਉਣ ਦਾ ਵੀ ਕਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ, ਨਾ ਸਾਨੂੰ ਕੋਈ ਦੱਸਦੇ ਆ।
ਸਪੀਡ ਦੇ ਨਾਲ ਇੱਕ ਦੂਜੇ ਨੂੰ ਕ੍ਰਾਸ ਕਰਦੇ ਆ ਰਹੇ ਸੀ। ਹਰਮਨ ਸਿੰਘ ਦੀ ਸਟੇਟਮੈਂਟ ਦੇ ਮੁਤਾਬਕ ਵੀ ਇਹ ਰੇਸਾਂ ਲਾਉਣ ਲੱਗ ਪਏ ਆ, ਜਦੋਂ ਇੱਥੇ ਆਏ ਆ ਉਧਰੋਂ ਗੱਡੀ ਝਬਾਲ ਤੋਂ ਆ ਰਹੀ ਸੀ ਤੇ ਰੋਂਗ ਸਾਈਡ ਜਾ ਕੇ ਗੱਡੀ ਦੇ ਕਨੈਕਟਰ ਸਾਈਡ ਤੇ ਜਾ ਕੇ ਮੋਟਰਸਾਈਕਲ ਵੱਜਾ ਤੇ ਫੁੱਟਪਾਥ ਦੇ ਨਾਲ ਵੱਜਣ ਕਰਕੇ ਨੇ ਮੌਕੇ ਤੇ ਮੌਤ ਹੋ ਗਈ।
ਭਾਈ ਇਹਨਾਂ ਗੱਡੀ ਸਰਕਾਰੀ ਵੱਜੀ ਆ ਬੰਦਿਆਂ ਦੇ ਵਿੱਚ, ਦੋ ਬੰਦਿਆਂ ਦੀ ਡੈਥ ਹੋ ਗਈ ਆ। ਜਦੋਂ ਅਸੀਂ ਇਹਦੇ ਮੌਕੇ ਤੇ ਹਾਜ਼ਰ ਹੋਏ ਆ, ਸਾਨੂੰ ਫੋਨ ਕਰਕੇ ਸੱਦਿਆ ਗਿਆ ਪਿੰਡੋਂ ਵੀ ਆਹ ਕੰਮ ਹੋ ਗਿਆ। ਜਦੋਂ ਆਏ ਸਾਨੂੰ ਪੁਲਿਸ ਵਾਲੇ ਆਉਂਦੇ ਆਂਦੇ ਆ ਵੀ ਤੇ ਲਾਸ਼ਾਂ ਗੱਡੀ 'ਚ ਪਾ ਕੇ ਤੇ ਝੋਨੇ 'ਚ ਡਿੱਗ ਪਈਆਂ। ਝੋਨੇ ਦੀ ਇਨਕੁਆਇਰੀ ਕਰੋ, ਕੋਈ ਵੀ ਬੂਟਾ ਝੋਨੇ ਦਾ ਬੱਚੇ ਦਾ ਡਿੱਗਾ ਵਾ। ਫਿਰ ਕਹਿ ਰਿਹਾ ਵੀ 130 ਦੀ ਸਪੀਡ ਤੇ ਮੋਟਰਸਾਈਕਲ ਸੀ, ਮੋਟਰਸਾਈਕਲ ਦਾ ਗਾੜੀ ਕੋਈ ਨੁਕਸਾਨ ਨਹੀਂ ਹੋਇਆ। ਵੇਖਿਆ ਜਾ ਸਕਦਾ ਜੇ ਇਹ ਝੂਠ ਮਾਰਦੇ ਨੇ, ਸਿਰਫ ਉਹਦਾ ਮੀਟਰ ਗਾੜੀ ਟੁੱਟਾ ਵਾ, ਬਾਕੀ ਹੋਰ ਕੋਈ ਤੇ ਗੱਡੀ ਵੇਖੋ ਕਿੰਨੀ ਟੁੱਟੀ ਤੁਸੀਂ। ਇਹਨਾਂ ਅਸੀਂ ਤਾਂ ਸਰ ਆਣੇ ਇਹਨਾਂ ਦਾ ਪਰਚੀ ਹੋਵੇ, ਸਾਡੇ ਜਵਾਨ ਜਨ ਪੁੱਤ ਮਾਰਤੇ ਇਹਨਾਂ ਨੇ। ਇਹਨਾਂ ਨੇ ਕਿਹਦਾ ਡਰਿੰਕ ਕੀਤੀ, ਕੀ ਕੀਤੀ ਆ? ਸਾਡੇ ਕੋਲ ਨਾ ਤਾਂ ਕੋਈ ਡਰਾਈਵਰ ਮੱਥੇ ਲਾਉਣ ਦਾ ਵੀ ਕਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ, ਨਾ ਸਾਨੂੰ ਕੋਈ ਦੱਸਦੇ ਆ। ਇਹੋ ਕਹੀ ਤੇ ਲਾਸ਼ਾਂ ਚੁੱਕ ਕੇ ਲੈ ਜਾਈਏ।
ਗੱਡੀ ਓਵਰ ਸਪੀਡ, ਉਹਦੇ ਏਅਰ ਬੈਗ ਤੱਕ ਖੁੱਲੇ।
ਇੱਕ ਗੱਡੀ ਬਲੈਰੋ ਖੇਮਕਰਨ ਤੋਂ ਸ਼ੇਖ ਬ੍ਰਹਮ ਤੋਂ ਡਿਊਟੀ ਕਰਕੇ ਆ ਰਹੀ ਸੀ। ਤਿੰਨ ਮੁੰਡੇ ਸੀ ਮੰਨਣ ਪਿੰਡ ਤੋਂ ਆ ਰਹੇ, ਮੰਨਣ ਪਿੰਡ ਤੋਂ ਝਬਾਲ ਕੰਮ ਵਾਸਤੇ ਜਾ ਰਹੇ ਸੀ। ਉਹ ਵਾਇਆ ਲਾਲੂ ਘੁੰਮਣ ਨੂਰ ਦੀ ਹੁੰਦੇ ਹੋਏ ਵਿਕਰਮਜੀਤ ਸਿੰਘ ਤੇ ਸਿਮਰਨਪ੍ਰੀਤ ਸਿੰਘ ਇੱਕ ਮੋਟਰਸਾਈਕਲ ਤੇ ਸੀ। ਇਹਨਾਂ ਦੇ ਪਿੱਛੇ ਤੀਜਾ ਮੁੰਡਾ ਹਰਮਨ ਸਿੰਘ, ਉਹ ਵੀ ਮੰਨਣ ਪਿੰਡ ਦਾ ਹੀ ਆ, ਉਹ ਆਪਣੇ ਵੱਖਰੇ ਮੋਟਰਸਾਈਕਲ ਤੇ ਆ ਰਿਹਾ ਸੀ। ਉਹਦੇ ਕਹਿਣ ਮੁਤਾਬਕ ਜਦੋਂ ਨੂਰਦੀ ਤੋਂ ਇਹ ਰੋਡ ਤੇ ਚੜ੍ਹੇ ਆ, ਪਿੱਛੋਂ ਇੱਕ ਮੋਟਰਸਾਈਕਲ ਆਇਆ, ਉਹਨੇ ਇਹਨਾਂ ਨੂੰ ਕ੍ਰਾਸ ਕਰਤਾ ਵਿਕਰਮਜੀਤ ਉਹਨਾਂ ਨੂੰ। ਇਹਨਾਂ ਨੇ ਉਹਦੇ ਮਗਰ ਸਪੀਡ ਦੇ ਨਾਲ ਇੱਕ ਦੂਜੇ ਨੂੰ ਕ੍ਰਾਸ ਕਰਦੇ ਆ ਰਹੇ ਸੀ। ਹਰਮਨ ਸਿੰਘ ਦੀ ਸਟੇਟਮੈਂਟ ਦੇ ਮੁਤਾਬਕ ਵੀ ਇਹ ਰੇਸਾਂ ਲਾਉਣ ਲੱਗ ਪਏ ਆ, ਜਦੋਂ ਇੱਥੇ ਆਏ ਆ ਉਧਰੋਂ ਗੱਡੀ ਝਬਾਲ ਤੋਂ ਆ ਰਹੀ ਸੀ ਤੇ ਰੋਂਗ ਸਾਈਡ ਜਾ ਕੇ ਗੱਡੀ ਦੇ ਕਨੈਕਟਰ ਸਾਈਡ ਤੇ ਜਾ ਕੇ ਮੋਟਰਸਾਈਕਲ ਵੱਜਾ ਤੇ ਫੁੱਟਪਾਥ ਦੇ ਨਾਲ ਵੱਜਣ ਕਰਕੇ ਨੇ ਮੌਕੇ ਤੇ ਮੌਤ ਹੋ ਗਈ।
ਕਿੰਨੇ ਜਣਾਂ ਦੀ ਹੋਈ ਆ?
ਦੋ ਜਣੇ।
ਪਛਾਣ ਹੋਈ ਕਿਹੜੇ ਕਿਹੜੇ ਮੁੰਡੇ ਆ?
ਹਾਂਜੀ, ਹੋ ਗਈ। ਵਿਕਰਮਜੀਤ ਸਿੰਘ ਪੁੱਤਰ ਕੁਲਦੀਪ ਸਿੰਘ, ਸਿਮਰਨਪ੍ਰੀਤ ਸਿੰਘ ਪੁੱਤਰ ਸਕੱਤਰ ਸਿੰਘ ਵਾਸੀਆਂ ਨੂੰ ਮੰਨਣ। ਦੋਵਾਂ ਦੀ ਮੌਕੇ ਪਰ ਮੌਤ ਹੋ ਗਈ।
ਤੀਜਾ ਬੰਦਾ?
ਤੀਸਰਾ ਬੰਦਾ ਬਿਲਕੁਲ ਠੀਕ ਠਾਕ, ਉਹਦੇ ਪਿੱਛੇ ਆ ਰਿਹਾ।
ਸਰਕਾਰੀ ਵੱਜੀ ਆ ਬੰਦਿਆਂ ਦੇ ਵਿੱਚ, ਦੋ ਬੰਦਿਆਂ ਦੀ ਡੈਥ ਹੋ ਗਈ ਆ। ਜਦੋਂ ਆਏ ਸਾਨੂੰ ਪੁਲਿਸ ਵਾਲੇ ਆਉਂਦੇ ਆਂਦੇ ਆ ਵੀ ਤੇ ਲਾਸ਼ਾਂ ਗੱਡੀ 'ਚ ਪਾ ਕੇ ਤੇ ਝੋਨੇ 'ਚ ਡਿੱਗ ਪਈਆਂ। ਝੋਨੇ ਦੀ ਇਨਕੁਆਇਰੀ ਕਰੋ, ਕੋਈ ਵੀ ਬੂਟਾ ਝੋਨੇ ਦਾ ਬੱਚੇ ਦਾ ਡਿੱਗਾ ਵਾ। ਫਿਰ ਕਹਿ ਰਿਹਾ ਵੀ 130 ਦੀ ਸਪੀਡ ਤੇ ਮੋਟਰਸਾਈਕਲ ਸੀ, ਮੋਟਰਸਾਈਕਲ ਦਾ ਗਾੜੀ ਕੋਈ ਨੁਕਸਾਨ ਨਹੀਂ ਹੋਇਆ।
ਅਸੀਂ ਤੇ ਸਰ ਆਣੇ ਇਹਨਾਂ ਦਾ ਪਰਚੀ ਹੋਵੇ, ਸਾਡੇ ਜਵਾਨ ਜਨ ਪੁੱਤ ਮਾਰਤੇ ਇਹਨਾਂ ਨੇ। ਇਹਨਾਂ ਨੇ ਕਿਹਦਾ ਡਰਿੰਕ ਕੀਤੀ, ਕੀ ਕੀਤੀ ਆ? ਸਾਡੇ ਕੋਲ ਨਾ ਤੇ ਕੋਈ ਡਰਾਈਵਰ ਮੱਥੇ ਲਾਉਣ ਦਾ ਵੀ ਕਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ, ਨਾ ਸਾਨੂੰ ਕੋਈ ਦੱਸਦੇ ਆ।
ਸਪੀਡ ਦੇ ਨਾਲ ਇੱਕ ਦੂਜੇ ਨੂੰ ਕ੍ਰਾਸ ਕਰਦੇ ਆ ਰਹੇ ਸੀ। ਹਰਮਨ ਸਿੰਘ ਦੀ ਸਟੇਟਮੈਂਟ ਦੇ ਮੁਤਾਬਕ ਵੀ ਇਹ ਰੇਸਾਂ ਲਾਉਣ ਲੱਗ ਪਏ ਆ, ਜਦੋਂ ਇੱਥੇ ਆਏ ਆ ਉਧਰੋਂ ਗੱਡੀ ਝਬਾਲ ਤੋਂ ਆ ਰਹੀ ਸੀ ਤੇ ਰੋਂਗ ਸਾਈਡ ਜਾ ਕੇ ਗੱਡੀ ਦੇ ਕਨੈਕਟਰ ਸਾਈਡ ਤੇ ਜਾ ਕੇ ਮੋਟਰਸਾਈਕਲ ਵੱਜਾ ਤੇ ਫੁੱਟਪਾਥ ਦੇ ਨਾਲ ਵੱਜਣ ਕਰਕੇ ਨੇ ਮੌਕੇ ਤੇ ਮੌਤ ਹੋ ਗਈ।
ਭਾਈ ਇਹਨਾਂ ਗੱਡੀ ਸਰਕਾਰੀ ਵੱਜੀ ਆ ਬੰਦਿਆਂ ਦੇ ਵਿੱਚ, ਦੋ ਬੰਦਿਆਂ ਦੀ ਡੈਥ ਹੋ ਗਈ ਆ। ਜਦੋਂ ਅਸੀਂ ਇਹਦੇ ਮੌਕੇ ਤੇ ਹਾਜ਼ਰ ਹੋਏ ਆ, ਸਾਨੂੰ ਫੋਨ ਕਰਕੇ ਸੱਦਿਆ ਗਿਆ ਪਿੰਡੋਂ ਵੀ ਆਹ ਕੰਮ ਹੋ ਗਿਆ। ਜਦੋਂ ਆਏ ਸਾਨੂੰ ਪੁਲਿਸ ਵਾਲੇ ਆਉਂਦੇ ਆਂਦੇ ਆ ਵੀ ਤੇ ਲਾਸ਼ਾਂ ਗੱਡੀ 'ਚ ਵੱਜ ਕੇ ਤੇ ਝੋਨੇ 'ਚ ਡਿੱਗ ਪਈਆਂ। ਝੋਨੇ ਦੀ ਕਿੰਨੀ ਕੁ ਵਾਰੀ ਕਰੋ, ਕੋਈ ਵੀ ਬੂਟਾ ਝੋਨੇ ਦਾ ਬੱਚੇ ਦਾ ਡਿੱਗਾ ਵਾ। ਫਿਰ ਕਹਿ ਰਿਹਾ ਵੀ 130 ਦੀ ਸਪੀਡ ਤੇ ਮੋਟਰਸਾਈਕਲ ਸੀ, ਮੋਟਰ ਦਾ ਗਾੜੀ ਕੋਈ ਨੁਕਸਾਨ ਨਹੀਂ ਹੋਇਆ, ਵੇਖਿਆ ਜਾ ਸਕਦਾ ਜੇ ਇਹ ਝੂਠ ਮਾਰਦੇ ਨੇ। ਸਿਰਫ ਉਹਦਾ ਮੀਟਰ ਗਾੜੀ ਟੁੱਟਾ ਵਾ, ਬਾਕੀ ਹੋਰ ਕੋਈ ਤੇ ਗੱਡੀ ਵੇਖੋ ਕਿੰਨੀ ਟੁੱਟੀ ਤੁਸੀਂ। ਇਹਨਾਂ ਅਸੀਂ ਤੇ ਸਰ ਆਣੇ ਇਹਨਾਂ ਦਾ ਪਰਚੀ ਹੋਵੇ, ਸਾਡੇ ਜਵਾਨ ਜਨ ਪੁੱਤ ਮਾਰਤੇ ਇਹਨਾਂ ਨੇ। ਇਹਨਾਂ ਨੇ ਕਿਹਦਾ ਡਰਿੰਕ ਕੀਤੀ, ਕੀ ਕੀਤੀ ਆ? ਸਾਡੇ ਕੋਲ ਨਾ ਤੇ ਕੋਈ ਡਰਾਈਵਰ ਮੱਥੇ ਲਾਉਣ ਦਾ ਵੀ ਕਿਹੜਾ ਡਰਾਈਵਰ ਗੱਡੀ ਚਲਾ ਰਿਹਾ ਸੀ, ਨਾ ਸਾਨੂੰ ਕੋਈ ਦੱਸਦੇ ਆ। ਇਹੋ ਕਹਿੰਦੇ ਲਾਸ਼ਾਂ ਚੁੱਕ ਕੇ ਲੈ ਜਾਈਏ।
ਗੱਡੀ ਓਵਰ ਸਪੀਡ, ਉਹਦੇ ਏਅਰ ਬੈਗ ਤਾਂ ਖੁੱਲੇ।
ਇੱਕ ਗੱਡੀ ਬਲੈਰੋ ਖੇਮਕਰਨ ਤੋਂ ਸ਼ੇਖ ਬ੍ਰਹਮ ਤੋਂ ਡਿਊਟੀ ਕਰਕੇ ਆ ਰਹੀ ਸੀ। ਤਿੰਨ ਮੁੰਡੇ ਸੀ ਮੰਨਣ ਪਿੰਡ ਤੋਂ ਆ ਰਹੇ, ਮੰਨਣ ਪਿੰਡ ਤੋਂ ਝਬਾਲ ਕੰਮ ਵਾਸਤੇ ਜਾ ਰਹੇ ਸੀ। ਉਹ ਵਾਇਆ ਲਾਲੂ ਘੁੰਮਣ ਨੂਰ ਦੀ ਹੁੰਦੇ ਹੋਏ ਵਿਕਰਮਜੀਤ ਤੇ ਸਿਮਰਨਪ੍ਰੀਤ ਸਿੰਘ ਇੱਕ ਮੋਟਰਸਾਈਕਲ ਤੇ ਸੀ। ਇਹਨਾਂ ਦੇ ਪਿੱਛੇ ਤੀਜਾ ਮੁੰਡਾ ਹਰਮਨ ਸਿੰਘ, ਉਹ ਵੀ ਮੰਨਣ ਪਿੰਡ ਦਾ ਹੀ ਆ, ਉਹ ਆਪਣੇ ਵੱਖਰੇ ਮੋਟਰਸਾਈਕਲ ਤੇ ਆ ਰਿਹਾ ਸੀ। ਉਹਦੇ ਕਹਿਣ ਮੁਤਾਬਕ ਜਦੋਂ ਨੂਰਦੀ ਤੋਂ ਇਹ ਰੋਡ ਤੇ ਚੜ੍ਹੇ ਆ, ਪਿੱਛੋਂ ਇੱਕ ਮੋਟਰਸਾਈਕਲ ਆਇਆ, ਉਹਨੇ ਇਹਨਾਂ ਨੂੰ ਕ੍ਰਾਸ ਕਰਤਾ ਵਿਕਰਮਜੀਤ ਉਹਨਾਂ ਨੂੰ। ਇਹਨਾਂ ਨੇ ਉਹਦੇ ਮਗਰ ਸਪੀਡ ਦੇ ਨਾਲ ਇੱਕ ਦੂਜੇ ਨੂੰ ਕ੍ਰਾਸ ਕਰਦੇ ਆ ਰਹੇ ਸੀ। ਹਰਮਨ ਸਿੰਘ ਦੀ ਸਟੇਟਮੈਂਟ ਦੇ ਮੁਤਾਬਕ ਵੀ ਇਹ ਰੇਸਾਂ ਲਾਉਣ ਲੱਗ ਪਏ ਆ, ਜਦੋਂ ਇੱਥੇ ਆਏ ਆ ਉਧਰੋਂ ਗੱਡੀ ਝਬਾਲ ਤੋਂ ਆ ਰਹੀ ਸੀ ਤੇ ਰੋਂਗ ਸਾਈਡ ਜਾ ਕੇ ਗੱਡੀ ਦੇ ਕਨੈਕਟਰ ਸਾਈਡ ਤੇ ਜਾ ਕੇ ਮੋਟਰਸਾਈਕਲ ਵੱਜਾ ਤੇ ਫੁੱਟਪਾਥ ਦੇ ਨਾਲ ਵੱਜਣ ਕਰਕੇ ਨੇ ਮੌਕੇ ਤੇ ਮੌਤ ਹੋ ਗਈ।
ਕਿੰਨੇ ਜਣਾਂ ਦੀ ਹੋਈ ਆ?
ਦੋ ਜਣੇ।
ਪਛਾਣ ਹੋਈ ਕਿਹੜੇ ਕਿਹੜੇ ਮੁੰਡੇ ਆ?
ਹਾਂਜੀ, ਹੋ ਗਈ। ਵਿਕਰਮਜੀਤ ਸਿੰਘ ਪੁੱਤਰ ਕੁਲਦੀਪ ਸਿੰਘ, ਸਿਮਰਨਪ੍ਰੀਤ ਸਿੰਘ ਪੁੱਤਰ ਸਕੱਤਰ ਸਿੰਘ ਵਾਸੀਆਂ ਨੂੰ ਮੰਨਣ। ਦੋਵਾਂ ਦੀ ਮੌਕੇ ਪਰ ਮੌਤ ਹੋ ਗਈ।
ਤੀਜਾ ਬੰਦਾ?
ਤੀਸਰਾ ਬੰਦਾ ਬਿਲਕੁਲ ਠੀਕ ਠਾਕ, ਉਹਦੇ ਪਿੱਛੇ ਆ ਰਿਹਾ।